ਆ ਆ ਆ ਹੁਣ ਇਕੱਠੇ ਕੀ ਕਰਦੇ ਆ, ਆਹ ਰਿਟਰਨ ਕਰਦੇ ਆ ਜਦੋਂ ਬੋਤਲਾਂ ਇਕੱਠੀਆਂ ਕਰ ਲੈਂਦੇ ਆ ਨਾ। ਆਣਾ ਪਾਣੀ ਪੀਣ ਵਾਲਾ ਜਿਹੜਾ ਇਹ ਆਪਦਾ ਜਮਾ ਕਰਕੇ ਰੱਖਦੇ ਆ।
ਮੈਨੂੰ ਮੇਰੇ ਭਰਾ ਨੇ ਕਿਹਾ, ਦੇਖੋ ਜਿੰਨੇ
ਜਿਹੜੀ ਔਖੀ ਗੱਲ ਹੈ ਨਾ ਢਿੱਲੋਂ ਸਾਹਿਬ, ਉਹ ਇਹ ਆ ਵੀ ਜਿਹੜੀਆਂ ਕੁੜੀਆਂ ਹੁਣ ਵਿੱਚ ਆ ਗਈਆਂ, ਉਹ ਵੀ ਨਾਲ ਇਹਨਾਂ ਦੇ। ਹੁਣ ਮਤਲਬ ਪੰਜ ਛੇ ਤਾਂ ਮੈਂ ਜਿਹੜੇ ਮੈਂ ਖੁਦ ਆਪ ਆਪਾਂ ਰੋਟੀ ਪਾਣੀ ਵੀ ਖਿਲਾਇਆ ਇਹਨਾਂ ਨੂੰ, you know ਹੌਸਲਾ ਵੀ ਦੇਈਦਾ ਵਾ।
ਨਹੀਂ ਦੇਖੋ, ਜਿਹੜੇ ਭਰਾ ਦੂਰ ਬੈਠੇ ਆ ਮੇਰੇ, ਜਿਨ੍ਹਾਂ ਨੂੰ ਸਾਡਾ ਫਿਕਰ ਵਾ, ਬੰਦਿਆਂ ਨੇ ਸਾਨੂੰ ਇਹ ਕਿਹਾ ਵੀ ਉੱਥੇ ਤੁਸੀਂ ਜਾਂਦੇ ਹੁੰਦੇ ਆ, ਚੀਜ਼ਾਂ ਨੂੰ ਹੱਥ ਨਾ ਲਾਇਆ ਕਰੋ, ਵੀ ਪਤਾ ਨਹੀਂ ਕੀ ਹੋ ਸਕਦਾ। ਭਰਾਵੋ, ਉਹ ਵੀ ਲੋਕ ਹੈਗੇ ਆ ਜਿਹੜੇ ਪੰਜਾਬ ਦੇ ਵਿੱਚ ਸੇਵਾ ਕਰਦੇ ਆ, ਉਹ ਵਿਚਾਰਿਆਂ ਦੀਆਂ ਕਿਤੇ।
ਹਾਂ ਬਿਲਕੁਲ,
ਜਿਹੜਾ ਇੱਕ ਵੀਰ ਮੇਰਾ ਲੁਧਿਆਣੇ ਮੈਂ ਦੇਖਦਾ ਹੁੰਨਾ, ਇੱਕ ਆਪਣੇ ਪਟਿਆਲੇ ਵਾਲੀ ਸਾਈਡ ਤੇ ਆ ਵੀਰ, ਇੱਕ ਆਪਣੇ ਤਰਨ ਤਾਰਨ ਵਾਲੇ, ਉਹ ਵੀ ਧੰਨ ਆ ਵੇ ਉਹਨਾਂ ਨੂੰ ਰੱਬ ਦੀ ਕੋਈ ਕੋਈ ਬਖਸ਼ ਆ ਜਿਹਨੀ ਵਿਚਾਰਿਆਂ ਨੂੰ ਚੁੱਕ ਚੁੱਕ ਕੇ ਲਿਆਉਂਦੇ ਆ ਜਿਹੜੇ ਉਹ ਆਹ ਚੀਜ਼ ਵਾ।
ਹਾਂਜੀ ਹਾਂਜੀ, ਗੁਰਪ੍ਰੀਤ, ਹਾਂਜੀ ਜੀ ਜੀ ਬਿਲਕੁਲ ਜੀ, ਬਿਲਕੁਲ
ਚਲੋ ਜੇ ਇਹਨਾਂ ਇਹਨਾਂ ਦੇ ਮੁਤਾਬਕ, ਤੁਹਾਡੇ ਮੁਤਾਬਕ ਚੱਲੇ ਜਾ, ਇਹਦੇ ਨਾਲੋਂ ਬਹੁਤ ਮਾੜਾ ਹਾਲ ਉਹਨਾਂ ਦਾ ਵਿਚਾਰਿਆਂ ਦਾ ਜਿਨ੍ਹਾਂ ਨੂੰ ਉਹ ਰੋਟੀ, ਇਹ ਤਾਂ ਤੁਰੇ ਫਿਰਦੇ ਵਿਚਾਰੇ, ਇਹ ਤਾਂ ਆਹਦੇ ਐਨੂੰ ਚਲੇ ਗਏ, ਐਨੂੰ ਚਲੇ ਗਏ।
ਬਿਲਕੁਲ। ਯਾ
ਤੇ ਅਸੀਂ ਕਹਿੰਦੇ ਆ, ਲੋਕ ਕਹਿੰਦੇ ਕੰਮ ਕੈਨੇਡਾ 'ਚ ਬਹੁਤ ਵਾ, ਅਸੀਂ ਕਹਿੰਦੇ ਆ ਭਰਾਵੋ ਇਹਨਾਂ ਨੂੰ ਦਵਾ ਦਿਓ ਜੇ ਕਿਸੇ ਨੂੰ ਲੱਭਦਾ। ਚਲੋ ਕੋਈ ਇਹਨਾਂ ਦੀ ਬਾਂਹ ਹੀ ਫੜ ਲਓ, ਕੋਈ ਰਿਸ਼ਤੇਦਾਰ, ਕੋਈ ਪਿੰਡ ਦਾ ਜਾਂ ਕਿਤੇ ਨਾ ਕਿਤੇ ਦਾ ਕਿਸੇ ਦਾ ਹੈਗਾ ਹੀ ਆ।
ਉਹਨਾਂ ਦੇਖੋ ਜਿਹੜੀਆਂ ਮੈਜੋਰਟੀ ਟੂਬਾਂ ਨਾ, ਇਹ ਸਾਰੀਆਂ ਹੱਡ ਪੈਰ ਦੁਖਣ ਵਾਲੀਆਂ, ਕਿਉਂ ਕਰਕੇ ਸਾਰੀ ਦਿਹਾੜੀ ਤਾਂ ਬਾਹਰ ਆ ਇਹ, ਰਾਈਟ? ਹੁਣ ਤੁਸੀਂ ਦੇਖੋ ਵੀ ਕਿੰਨੀਆਂ ਇਹ ਸਾਰੀ ਮਲਮ ਆ।
ਲਓ ਜੀ, ਵਿਚਾਰਿਆਂ ਦਾ ਹਰ ਬੰਦਾ ਆਪਣੀ ਜਾਨ ਨੂੰ ਤਾਂ ਰੋਂਦਾ ਹੀ ਆ ਵਿਚਾਰਾ, ਜਾਨ ਤਾਂ ਦੁੱਖ, ਦੇਖੋ ਅੰਗ ਤਾਂ ਉਹਨਾਂ ਦੇ ਦੁੱਖ ਦੇ ਹੀ ਆ ਵਿਚਾਰਾ।
ਯਾ ਦੁਖਦੇ ਆ ਯਾਰ, ਯਾਰ ਇੰਨੀ ਠੰਡ 'ਚ।
ਇੱਕ ਤਕੜਾ ਬੰਦਾ, ਇੱਕ ਗਰੀਬ ਬੰਦਾ, ਇੱਕ ਮਿਡਲ ਬੰਦਾ, ਇੱਕ ਕਹਿੰਦੇ ਹੁੰਦੇ ਜਿਹੜੇ ਤੁਸੀਂ ਕਹਿੰਦੇ ਵਿਚਾਰੇ, ਉਹਨਾਂ ਦੇ ਹੱਡ ਤਾਂ ਉਹਨਾਂ ਦੇ ਵੀ ਦੁਖਦੇ ਆ। ਇਨਸਾਨ ਰੱਬ ਨੇ ਜਾਨ ਤਾਂ ਉਹਨਾਂ ਨੂੰ ਵੀ ਦਿੱਤੀ ਉਹ ਵਿਚਾਰਿਆਂ ਨੂੰ। ਹੁਣ ਉਹ ਕਿਉਂ ਐ ਟੂਪਾਂ ਤੁਰੀਆਂ ਫਿਰਦੀਆਂ? ਆਹ ਦੇਖੋ, ਤਿੰਨ ਤਾਂ ਆਹ ਤੁਰੀਆਂ ਫਿਰਦੀਆਂ, ਦੋ ਉਹ ਪਈਆਂ ਆ।
ਯਾ ਤਿੰਨ ਉਹਦੇ, ਦੋ ਉਹਦੇ
ਦੇਖੋ ਜੀ, ਮੈਂ ਤੁਹਾਨੂੰ ਹੋਰ ਚੀਜ਼ਾਂ ਵੀ ਦਿਖਾਲ ਦਿੰਨਾ ਕੈਮਰੇ ਤੁਸੀਂ, ਮੈਂ ਆਪਣੇ ਬਿੰਦਰ ਭਾਜੀ, ਮੈਂ ਕੈਮਰੇ ਨੂੰ ਫੜਦਾ, ਤੁਸੀਂ ਜਿੱਥੇ ਉਹਨਾਂ ਦੀਆਂ ਆਪਾਂ ਇੱਥੇ ਕਿਤੇ ਰੋਟੀਆਂ ਵੀ ਦੇਖੀਆਂ ਉਧਰ ਆ ਜਿਓ ਜੀ, ਆ ਆਪਾਂ ਇੱਥੋਂ ਲੈ ਆਉਂਦੇ ਆ ਜੀ।
ਆ ਉਧਰ ਆ।
ਆਹ ਲਓ, ਇੱਥੇ ਹੀ ਇੱਥੇ ਦਿਖਾਲ ਦਿੰਨੇ ਆ। ਆ ਜੀ ਜਿੱਦਾਂ ਦੇਖਾਂ, ਆਹ ਪਲੇਟ ਵਾ ਵਿਚਾਰਿਆਂ ਦੀ, ਆਹ ਰੋਟੀਆਂ ਵਿਚਾਰੇ ਲੈ ਕੇ ਆਏ ਹੋ ਆ, ਤੱਤੀਆਂ ਕਿੱਥੇ ਕਰਨੀਆਂ ਮੇਰੇ ਮਾਲਕਾ।
ਆ ਆ ਦੇ ਹੁਣ ਵਿਚਾਰਿਆਂ ਨੇ ਕਿੱਥੇ ਕਰਨੀਆਂ, ਗੱਲ ਤਾਂ ਇਹ ਆ ਨਾ।
ਆ ਜੀ, ਜਾਂ ਇਹਨਾਂ ਨੂੰ ਲੱਭਿਆ ਜਾਂ ਇਹਨਾਂ ਨੂੰ ਕੋਈ, ਜਾਂ ਆਪਾਂ ਨਹੀਂ ਉਸ ਹੱਕ 'ਚ ਜਾਂਦੇ ਵੀ ਅਸੀਂ ਉਹਨਾਂ ਦੀਆਂ ਸਿਫਤਾਂ ਕਰੀ ਚੱਲੇ। ਅਸੀਂ ਇਹ ਵੀ ਕਹਿ ਸਕਦੇ ਹਾਂ ਚੋਰੀ ਦਾ ਵੀ ਹੋ ਸਕਦਾ, ਕੋਈ ਵੱਡੀ ਗੱਲ ਨਹੀਂ
ਦੇਖੋ ਆ ਦੇ ਆ ਸਾਰੀਆਂ ਟਿਊਬਾਂ ਹੀ ਆ ਦੇ, ਆ ਟਿਊਬਾਂ ਹੀ ਆ ਸਾਰੀਆਂ ਟਿਊਬਾਂ।
ਹੈ। ਉਹ ਅੱਛਾ,
ਹਾਂ, ਇਹ ਸਾਰੀਆਂ ਉਹੀ ਆ ਮਲਮ ਵਾਲੀਆਂ, ਰਾਈਟ, ਸਾਰੀਆਂ।
ਦੇਖੋ ਹੁਣ ਹਰ ਚੀਜ਼ ਅੱਜ
ਹੁਣ ਉਹ ਦੇਖੋ, ਉਹ ਸੱਚ ਬਾਬਾ ਆਪਾਂ ਤਿੰਨ ਆ ਲਿਖੀ ਆ, ਉਹਦੇ ਛੇ ਸੱਤ ਅੱਠ ਆ।
ਹਾਂ ਹਾਂ ਸਾਰੀਆਂ
ਦੇਖੋ ਜੀ, ਇਹ ਆਪਣੇ ਸਰੀਰ ਤੇ ਕਿਤੇ ਨਾ ਕਿਤੇ ਜੇ ਇਹ ਜਿੱਦਾਂ ਇਹ ਇਹ ਦੱਸਦਾ ਬਈ ਇਹ ਦੂਏ ਤੇ ਦਰਦ ਤੇ
ਯਾਰ ਲਾਉਂਦੇ ਆ, ਛਾਲੇ ਪਏ ਵੇ ਆ ਯਾਰ। ਹਾਂ, ਇਹ ਹੈਗੀਆਂ ਦੂਜਾ ਕੀ ਰੱਬ ਏ ਫਾਈਵ ਵਾਂਗੂ ਆ, ਸਟਰੋਂਗ ਹੁੰਦੀ ਆ, ਰਾਈਟ।
ਆਹ ਦੇ ਸੱਚ ਦੋ ਆ ਪਈਆਂ।
ਹੂੰ
ਦੇਖੋ ਜੀ, ਅਸੀਂ ਇੱਥੇ ਦੇਖਦੇ ਰਹਿੰਦੀਆਂ ਬਾਰਾਂ ਤੇਰਾਂ ਹੋ ਗਈਆਂ ਜਿਹੜੀਆਂ ਉਹ ਬੱਚੇ ਜਾਂ ਠੰਡ ਤੇ ਜਾਂ ਉਹਨਾਂ ਦੇ ਹੱਡ ਦੁਖਦੇ ਹੋਣ ਉਹ ਤੇ ਲਾਉਂਦੇ ਆ। ਤੇ ਆਹ ਹਜੇ ਆਹ ਕਿੰਨੇ ਆ ਕੱਦੂ ਕੱਦੂ ਨਹੀਂ ਵਿਚਾਰਿਆਂ ਨੇ ਆਹ ਵੱਡ ਕਿੱਥੇ ਬਣਾਉਣੀ ਹੈ ਨਹੀਂ,
ਦੇਖੋ ਆ ਹੁਣ ਇਹਨਾਂ ਨੇ ਬਣਾਈ ਆ ਪੌੜੀ।
ਉਹ ਵੀ ਦਿਖਾਲਦੇ ਬਾਬਾ।
ਇਹਦਾ ਇਹਦਾ ਤੇ ਦੂਜਾ ਕੀ ਉਹਨੂੰ ਕੀ ਕਹਿੰਦੇ ਆ,
ਉਹ ਬਾਬਾ ਸੌਰੀ ਸੌਰੀ ਆ, ਇਹਦੇ ਨਾਲ ਦੀਆਂ ਜਿਹੜੀਆਂ ਟੂਪਾਂ ਕਹਿੰਦੇ ਆ ਉਹਦੇ ਸਾਰੀਆਂ ਖਾਲੀ ਪਈਆਂ, ਅੱਠ ਛੇ ਉਹ ਪਈਆਂ, ਸੋਲਾਂ ਸਤਾਰਾਂ ਤਾਂ ਹੋ ਗਈਆਂ।
ਹਾਂ ਹਾਂ ਆ ਮਤਲਬ ਜਿਵੇਂ ਕਿ ਖਾਣ ਪੀਣ ਨੂੰ।
ਆਹ ਵੱਡ ਵਿਚਾਰਿਆਂ ਨੇ ਕਿੱਥੇ ਬਣਾਉਣੀ ਆ, ਇਹ ਆਪਾਂ ਨਾ ਲੈ ਜਾਈਏ।
ਹਾਂ
ਕਿਉਂ ਕਹਿੰਦੇ ਹੁੰਦੇ ਆ ਅਕਸਰ ਨੂੰ ਕੋਈ ਕਹਿੰਦੇ ਸਿਆਣਿਆਂ ਨੇ ਕਿਹਾ ਵੀ ਕੋਈ ਸਿੱਟੋ ਨਾ ਚੀਜ਼।
ਆ ਤੂੰ ਇਹ ਤੁਸੀਂ ਇਹ ਦੇਖੋ ਢਿੱਲੋਂ ਸਾਹਿਬ, ਇੱਥੇ ਦੇਖ ਲਓ ਬੰਦਿਆਂ ਨੇ ਲੋਕ ਲਾਇਆ
ਲੋਕ ਵੀ ਲਗਾਇਆ
ਆ ਦੇ, ਇਹਨੂੰ ਐ ਚੱਕ ਚੱਕਿਆ ਜਾਂਦਾ,
ਬਾਬਾ ਜੀ, ਇੱਦਾਂ ਹੀ ਰਹਿਣ ਦੇ, ਮੈਂ ਮੈਂ ਦਿਖਾਲ ਦੇਵਾਂ।
ਇਹਦੇ ਇਹਦੇ ਫਿਰ ਐ ਇਹਨੂੰ ਇਹਨੂੰ ਐ ਲੱਗਦਾ।
ਆ ਲਓ ਜੀ, ਤੁਹਾਨੂੰ ਇੱਕ ਥੋੜਾ ਜਿਹਾ ਸੀਨ ਹੋਰ ਦਿਖਾਲ ਦਈਏ ਬਾਬਾ ਜੀ। ਇਹ ਦਿਖਾ ਲਿਓ, ਇੱਕ ਤਾਂ ਪੌੜੀ ਦਿਖਾ ਲਿਓ ਇਹਨਾਂ ਦੀ।
ਓਕੇ, ਆ ਜਿਵੇਂ ਜਦੋਂ ਫਿਰ ਇਹ ਅੰਦਰ ਚੜ੍ਹਦੇ ਆ,
ਅੱਛਾ
ਇਹ ਹੈਗਾ ਆ ਇਹਨਾਂ ਨੇ ਬੈੱਡ ਬਣਾਇਆ, ਜਿਵੇਂ ਆਪਾਂ ਪਲੰਗ ਕਹਿ ਲਓ ਆ ਪੂਰਾ ਦੇ ਉਹ ਥੱਲੇ ਨਾ ਉਹਦੇ ਬਲੌਕ ਰੱਖ ਕੇ ਫਰੇਮ ਵੀ ਥੱਲੇ, ਕਿਉਂ ਕਰਕੇ ਜੀ ਜੰਤ ਜਾਂ ਫਿਰਦਾ ਜਾਨਵਰ ਫਿਰਦਾ। ਬਟ ਤੁਸੀਂ ਇਹਦੀ ਹਾਲਾਤ ਦੇਖੋ ਜਿਹਨੂੰ ਅਸੀਂ ਇਹਨਾਂ ਨੇ ਹਾਂ ਜਾਂ ਆਹ ਛੱਤ ਆ ਦੇਖੋ ਕੀ ਮੀਂਹ ਹਨੇਰੀ ਦੇ ਵਿੱਚ ਇਹਨੂੰ ਫਿਰ ਐ ਚੱਕ ਦਿੰਦੇ ਆ।
ਅੱਛਾ, ਆ ਆ ਬੈੱਡ ਬਣਾ ਲਿਆ ਜੀ, ਕੋਠਾ ਬਣ ਗਿਆ ਉਹਨਾਂ ਦੀ, ਛੱਤ ਬਣ ਗਈ ਵਿਚਾਰਿਆਂ ਦੀ। ਖੜ ਜਾਓ, ਚੀਜ਼ਾਂ ਕੀ ਕੀ ਰੱਖੀਆਂ ਉੱਤੇ?
ਇਹ ਹਾਂ,
ਉਹ ਦੇਸੀ ਕੇ ਉਹ ਡੱਬਾ ਪਿਆ ਰੂਹ ਦਾ।
ਉਹ ਦੇਸੀ ਕੇ ਰੂਹ ਅਫਸਾ ਕੀ ਰਿਊ ਕੋੜਾ ਆ, ਕੀ ਨੂੰ ਕੀ ਕਹਿੰਦੇ ਨੇ,
ਅੱਛਾ, ਇਹ ਸਾਈਕਲ ਵੀ ਹੋਊਗਾ ਜਿਹੜੇ ਹਿਸਾਬ ਨਾਲ ਉਹ ਹੈ।
ਸਾਈਕਲ ਤਾਂ ਉਹ ਪਏ ਆ ਬਾਹਰ ਉਹਨਾਂ ਦੀ, ਫਿਰ ਉਹ ਪਹੀਏ ਲਾ ਦਿੰਦੇ ਆ, ਫਿਰ ਜਦੋਂ ਜਾਣਾ ਹੁੰਦਾ ਲੈ ਲੈ ਜਾਂਦੇ।
ਆਹ ਤਾਂ ਬਈ ਬੈੱਡ ਕਿਸੇ ਦਾ ਬਿੱਡੇ ਚੁੱਕ ਲਿਆਂਦਾ ਵਿਚਾਰੇ ਦਾ, ਕਿਸੇ ਦਾ ਘਰ ਵਾਲੇ ਦਾ। ਅੱਛਾ, ਕੁੰਡੀ ਕਿੱਦਾਂ ਲੱਗਦੀ ਬਾਬਾ? ਤੁਸੀਂ ਇੱਥੇ ਦਿਖਾਲਦੇ ਸੀ ਹੈ।
ਆ ਦੇਖ ਲੈ ਅੰਦਰੋਂ, ਆ ਦੇ ਅੰਦਰੋਂ, ਆ ਅੰਦਰੋਂ ਦੇਖ ਲੈ, ਆ ਆ ਹੈ ਨਾ ਆ ਇਹਨੂੰ ਆ ਫਿਰ ਇਹਨੂੰ ਇਹ better alone than bad company.
ਆਹ ਕੀ ਇੱਧਰ ਕੀ ਲਿਖਿਆ ਹੈ? ਉੱਪਰ ਵੀ ਕੁਛ ਲਿਖਿਆ ਬਾਬਾ ਜੀ, ਉਹ ਉੱਤੇ ਕੁਛ ਤਾਕੀ ਚ ਕੀ ਲਿਖਿਆ ਹੈ?
ਕਹਿੰਦਾ ਮੈਂ ਇਕੱਲਾ ਹੀ ਚੰਗਾ ਵੀ ਜਾ ਕੇ ਮਾੜੀ ਸੰਗਤ ਨਾਲੋਂ।
ਉਹ ਵਾਹਿਗੁਰੂ ਵਾਹਿਗੁਰੂ ਵਾਹ।
Better alone right than bad company, ਵੀ ਮੈਂ ਇਕੱਲਾ ਹੀ ਇਕੱਲਾ ਹੀ ਚੰਗਾ ਵੀ ਮਾੜੀ ਸੰਗਤ ਨਾਲ।
ਹਾਂ ਦੇਖੋ, ਇਹ ਬੰਦੇ ਨੂੰ ਸਾਡੇ ਵਰਗੇ ਨੂੰ ਪੰਜਾਬੀ ਨਹੀਂ ਗਿਣੀ, ਉਹ ਇੰਗਲਿਸ਼ ਚ ਇਹ ਲੋਕ ਲਾਇਓ ਤਾਂ ਇਹਨਾਂ ਦਾ ਵਿਚਾਰੇ ਦਾ
ਹਾਂ, ਆ ਫਿਰ ਆ ਅੰਦਰੋਂ ਇਹ ਐ ਕਰ ਲੈਂਦਾ, ਬਟ ਜਦੋਂ ਹੁਣ ਜੇ ਜਾਣਾ ਹੋਵੇ ਇੱਥੇ ਆ ਦੇਖ ਲੈ, ਫਿਰ ਐ ਆਪਦਾ ਲਾ ਲੈਂਦੇ ਆ।
ਲੋਕ ਲਾ ਕੇ ਜਾਂਦਾ। ਇਹ ਆਹ ਖੜ ਜਾਓ ਖੜ ਜਾਓ, ਇਹ ਬਾਹਰੋਂ ਤਾਂ ਤਾਂ ਨੱਠ ਗਏ ਸਾਨੂੰ ਦੇਖ ਕੇ।
ਆ ਦੇਖ ਲਓ, ਆ ਆ ਤੇਰੀ ਆ ਤੁਹਾਡੀ ਪੰਜਾਬੀ ਲਿਖੇ ਇੱਕ ਕੀ।
ਬਾਹਰੋਂ ਲਿਖਿਆ ਮਨੀ ਮਨੀ ਬਚੀ ਪ੍ਰੀਤੀ ਪ੍ਰੀਤਾ ਚੋਰ ਖੋਜਾ ਮੱਝ ਗਗਨ ਖੜਕੂ ਜੁਝਾ ਮਹਾ ਸਕਲ ਗੁੱਲਾ ਪ੍ਰੀਤ ਭੋਗਣ ਸੱਤਾ ਸਾਊ ਚੋਰ ਸੱਤਾ। ਲਓ ਜੀ, ਪੰਜਾਬੀ ਚ ਪੜ੍ਹ ਲਿਓ ਜੀ। ਹੁਣ ਤੁਹਾਨੂੰ ਸਾਨੂੰ ਤਾਂ ਨਾ ਪੰਜਾਬੀ ਆਉਂਦੀ ਨਾ ਹਿੰਦੀ ਆਉਂਦੀ ਨਾ ਇੰਗਲਿਸ਼ ਆਉਂਦੀ ਆ, ਅਸੀਂ ਤਾਂ ਸਾਰੇ ਪਾਸੇ। ਹੁਣ ਕੀ ਕੀਤਾ ਜਾਵੇ, ਕੀ ਕੀਤਾ? ਇਹ ਹੁਣ ਉਹਨਾਂ ਨੂੰ ਦੱਸ ਦਿਓ ਜਿਹੜੇ।